ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Guru Gobind Singh ji ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਮੁਹਾਲੀ ਦੇ ਸ਼ਹਿਰ ਵਿਖੇ Nagar kirtan ਸਜਾਇਆ ਜਾ ਰਿਹਾ। ਤਸਵੀਰਾਂ ਦੇਖੋ ਤੁਸੀਂ, ਸੁੰਦਰ ਪਾਲਕੀ ਸਾਹਿਬ ਜਿਹੜੇ ਨੇ ਉਹ ਸਜਾਏ ਗਏ ਨੇ। ਹਾਲਾਂਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ Nagar kirtan ਜਿਹੜਾ ਮੁਹਾਲੀ ਦੇ ਵੱਖ-ਵੱਖ ਸੈਕਟਰਾਂ ਤੋਂ ਹੁੰਦਾ ਹੋਇਆ, ਵੱਖ-ਵੱਖ ਫੇਸਾਂ ਤੋਂ ਹੁੰਦਾ ਹੋਇਆ ਜਿਹੜਾ ਉਹ ਜ਼ਰੂਰ ਜਾ ਕੇ ਸੈਕਟਰ ਛਿਆਹਠ ਵਿਖੇ ਸਮਾਪਤ ਹੁੰਦਾ ਹੋਇਆ ਨਜ਼ਰ ਆਵੇਗਾ। ਪੰਜ ਪਿਆਰੇ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ Nagar kirtan ਅੱਗੇ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਹਿਲਾਂ ਗੱਲ ਕਰੀਏ ਤਾਂ ਜ਼ਰੂਰ ਬੈਂਡ ਬਾਜਿਆਂ ਦੀ ਗੂੰਜ ਜਿਹੜੀ ਆ ਉਹ ਇਸ Nagar kirtan ਦੀ ਸ਼ਾਨ ਜਿਹੜੀ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਭੁਝੰਗੀ ਸਿੰਘ ਜਿਹੜੇ ਨੇ ਉਹ ਸਜ ਸਜੇ ਹੋਏ ਨੇ, ਉਹ ਵੀ ਇਸ Nagar kirtan ਦੀ ਸ਼ਾਨ ਨੂੰ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਅੱਗੇ ਨਿਸ਼ਾਨਸੀ ਸਿੰਘ ਜਿਹੜੇ ਨੇ ਉਹ ਤੁਰੇ ਹੋਏ ਨੇ। ਨਿਸ਼ਾਨ ਸਿੰਘਾਂ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ Nagar kirtan ਜਿਹੜਾ ਚਲਾਇਆ ਜਾ ਰਿਹਾ। ਤੇ Nagar kirtan ਜਿਹੜਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਉਹ ਸ਼ਾਮ ਦੇਰ ਸ਼ਾਮ ਜਿਹੜਾ ਉਹ ਗੁਰਦੁਆਰਾ ਸਾਹਿਬ ਸੈਕਟਰ ਛਿਆਹਠ ਵਿਖੇ ਪੁੱਜਦਾ ਹੋਇਆ ਨਜ਼ਰ ਆਵੇਗਾ। ਤਾਂ ਦੇਖੋ ਤੁਸੀਂ ਭੁਝੰਗੀ ਸਿੰਘ ਜਿਹੜੇ ਨੇ ਉਹ ਨਿਸ਼ਾਨਚੀ ਜਿਹੜੇ ਨੇ ਉਹ ਬਣੇ ਹੋਏ ਦਿਖਾਈ ਦੇ ਨੇ, ਨਿਸ਼ਾਨਚੀ ਜਿਹੜੇ ਨੇ ਉਹ ਰੱਖੇ ਹੋਏ ਨੇ। ਤੇ ਦੂਸਰੇ ਪਾਸੇ ਅਗਰ ਪੰਜ ਪਿਆਰਿਆਂ ਦੀ ਗੱਲ ਕਰੀ ਜਾਵੇ ਤਾਂ ਛੋਟੇ ਬੱਚੇ ਜਿਹੜੇ ਕਿ ਸਿੱਖੀ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜ ਪਿਆਰੇ ਦੇ ਰੂਪ ਦੇ ਵਿੱਚ ਸਾਜਿਆ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ Nagar kirtan ਜਿਹੜਾ ਇਸ ਦੇ ਵਿੱਚ Sri Guru Gobind Singh ji ਦੇ ਮੁੱਖ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ ਸਜਾਇਆ ਜਾ ਰਿਹਾ, ਜਿਹਦੇ ਵਿੱਚ ਜੇਕਰ ਅੱਗੇ ਦੀ ਗੱਲ ਕਰੀਏ ਤਾਂ ਨਿਹੰਗ ਸਿੰਘ ਫੌਜਾਂ ਜਿਹੜੀ ਨੇ ਉਹ ਵੀ ਇਸ Nagar kirtan ਦੀ ਸ਼ਾਨ ਜਿਹੜੀ ਨੇ ਵਧਾਉਂਦੀ ਹੋਈ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਅਗਰ ਘੋੜਿਆਂ ਦੀ ਗੱਲ ਕਰੀਏ, ਘੋੜੇ ਵੀ ਜਿਹੜੇ ਨੇ ਇਸ Nagar kirtan ਦੀ ਸ਼ਾਨ ਜਿਹੜੇ ਉਹ ਵਧਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਤਾਂ ਪਿੱਛੇ ਦੀ ਤਸਵੀਰ ਦਿਖਾਉਂਦੇ ਹਾਂ, ਪਾਲਕੀ ਸਾਹਿਬ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਾਲਕੀ ਸਾਹਿਬ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜੀ ਆ ਉਹਨੂੰ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਸ਼ੋਭਾਇਮਾਨ ਨੇ ਉਹ ਤੁਹਾਨੂੰ ਦਿਖਾ ਰਹੇ। ਤਾਂ ਪ੍ਰਧਾਨ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਅਗਰ ਗੱਲ ਕਰੀ ਜਾਵੇ Nagar kirtan ਦੀ ਤਾਂ ਕਿਸ ਕਿਸ ਜਗ੍ਹਾ ਤੋਂ ਇਹ ਹੁੰਦਾ ਹੋਇਆ, ਕਿਹੜੇ ਕਿਹੜੇ ਪੜਾਅ ਤੋਂ ਹੁੰਦਾ ਹੋਇਆ, ਸਮਾਪਤ ਕਦੋਂ ਤੱਕ ਹੋਵੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰ ਇਹ ਜਿਹੜਾ Nagar kirtan ਹੈ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਫੇਜ਼ ਇੱਕ ਤੋਂ ਆਰੰਭ ਹੋ ਕੇ ਫੇਜ਼ ਦੋ ਫਰੈਂਕੋ ਹੋਟਲ ਤੋਂ ਹੁੰਦਾ ਆ ਤੇ ਪਲਾਸ ਚੌਂਕ ਤੋਂ ਹੁਣ ਫੇਜ਼ ਚਾਰ ਮਧੂਬਨ ਚੌਂਕ ਤੋਂ ਹੁੰਦਾ ਹੋਇਆ ਰਾਮਗੜੀਆ ਸਭਾ, ਰਾਮਗੜੀਆ ਤੋਂ ਸਾਚਾ ਧੰਨ, ਸਾਚਾ ਧੰਨ ਤੋਂ ਸੱਤ ਫੇਜ਼ ਅੰਬ ਸਾਹਿਬ ਗੁਰਦੁਆਰਾ, ਅੰਬ ਸਾਹਿਬ ਤੋਂ ਨੌ ਫੇਜ਼ ਦੀ ਮਾਰਕੀਟ, ਦਸ ਫੇਜ਼ ਮਾਰਕੀਟ, ਗਿਆਰਾਂ ਫੇਜ਼ ਗੁਰਦੁਆਰਾ ਤੋਂ ਹੁੰਦਾ ਹੋਇਆ ਸੈਕਟਰ ਛਿਆਹਠ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਹੋਏਗੀ ਜੀ।
ਜੇਕਰ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਛਿਆਹਠ ਸੈਕਟਰ ਜੇਕਰ ਇਹਦੀ ਸਮਾਪਤੀ ਹੋਣੀ ਹੈ ਤਾਂ ਬਾਬਾ ਜੀ ਅਗਰ ਆਪਾਂ ਕਰੀਏ ਤਾਂ ਕਿੰਨੇ ਕੁ ਸੰਗਤ ਜਿਹੜੀ ਹੈ ਉਹ ਇਸ Nagar kirtan ਦੇ ਵਿੱਚ ਆਮਦ ਦੀ ਜਿਹੜੀ ਹੈ ਉਹ ਜਿਹੜੀ ਕੀਤਾ ਗਿਆ?
ਸੰਗਤ ਦੀ ਆਮਦ ਹੀ ਇੱਦਾਂ, ਸੰਗਤ ਵਾਸਤੇ ਅਸੀਂ ਪਹਿਲਾਂ ਹੀ ਮਤਲਬ ਚਾਰ ਦਿਨ ਪਹਿਲਾਂ ਹੀ ਪ੍ਰੋਗਰਾਮ ਚੱਲ ਰਹੇ ਸੀਗੇ, ਜਿਹਦੇ ਵਿੱਚ ਆਪਾਂ ਸਾਰੇ ਪੂਰੇ ਸ਼ਹਿਰ ਦੇ ਵਿੱਚ ਪੋਸਟਰ ਲਗਾਏ ਗਏ, ਸਾਰੇ ਮੀਟਿੰਗ ਹੋਈ ਸਾਡੀ ਤਾਲਮੇਲ ਕਮੇਟੀ ਦੀ, ਉਹਦੇ ਵਿੱਚ ਸਾਰੇ ਗੁਰਦੁਆਰੇ ਪਹਿਲਾਂ ਸੂਚਿਤ ਕਰ ਦਿੱਤਾ ਗਿਆ ਵੀ ਇੱਦਾਂ ਕਰਕੇ ਨਗਰ ਕੀਰਤਨ।
ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ, ਕਿੰਨੀਆਂ ਕੁ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਨੇ, ਸਹਿਯੋਗ ਦੇ ਰਿਹਾ ਪ੍ਰਸ਼ਾਸਨ?
ਪ੍ਰਸ਼ਾਸਨ ਦੀ ਅਸੀਂ ਆਪਣੇ ਜਿਹੜੇ ਆਪਣੇ ਐਮਐਲਏ ਨੇ ਉਹਨਾਂ ਨੂੰ ਅਸੀਂ ਚਿੱਠੀਆਂ ਦਿੱਤੀਆਂ ਤੇ ਆਪਣੇ ਐਸਐਸਪੀ ਸਾਹਿਬ ਨੂੰ ਚਿੱਠੀ ਦਿੱਤੀ ਤੇ ਆਪਣੇ ਡੀ ਆਪਣਾ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਚਿੱਠੀ ਦਿੱਤੀ, ਉਹਨਾਂ ਦੀ ਪਰਮਿਸ਼ਨ ਤੋਂ ਬਾਅਦ ਫਿਰ ਅਸੀਂ ਨਗਰ ਕੀਰਤਨ ਦੀ ਤਿਆਰੀ ਕੀਤੀ ਜੀ।
ਠੀਕ ਹੈ, ਜ਼ਰੂਰ ਜੇਕਰ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਨਗਰ ਕੀਰਤਨ ਜਿਹੜਾ Mohali ਦੇ ਵੱਖ-ਵੱਖ ਸੈਕਟਰਾਂ ਤੋਂ ਹੁੰਦਾ ਹੈ, ਵੱਖ-ਵੱਖ ਫੇਸਿਸ ਦੇ ਵਿੱਚੋਂ ਹੁੰਦਾ ਹੋਇਆ ਜ਼ਰੂਰ ਸੈਕਟਰ ਛਿਆਹਠ ਵਿਖੇ ਸਮਾਪਤ ਹੁੰਦਾ ਹੋਇਆ ਨਜ਼ਰ ਆਵੇਗਾ। Mohali ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.